ਉੱਨੀਵੀਂ ਸਦੀ ਦੇ ਅੰਤ ਵਿੱਚ ਪਟਿਆਲਾ ਰਿਆਸਤ ਦੇ ਪਿੰਡ ਠੀਕਰੀਵਾਲਾ ਵਿੱਚ ਚੌਵੀ ਅਗਸਤ ਅਠਾਰਾਂ ਸੌ ਅਠੱਤਰ ਨੂੰ ਪਰਜਾ ਮੰਡਲ ਲਹਿਰ ਦੇ ਜਨਮਦਾਤਾ sewa singh thikriwala ਦਾ ਜਨਮ ਹੋਇਆ। ਇਸ ਨਵਜਾਤ ਦੀਆਂ ਕਿਲਕਾਰੀਆਂ ਜਿਵੇਂ ਹੀ ਫਿਜ਼ਾ ਅੰਦਰ ਗੂੰਜੀਆਂ ਤਾਂ ਵਕਤ ਨੇ ਵੀ ਅੰਗੜਾਈ ਲਈ। ਕਿਸੇ ਨੂੰ ਗਿਆਨ ਨਹੀਂ ਸੀ ਕਿ ਰਿਆਸਤ ਦੇ ਰਹੀਸ ਪਰਿਵਾਰ ਵਿੱਚ ਦੇਵਾ ਸਿੰਘ ਦੇ ਘਰ ਜਨਮ ਲੈਣ ਵਾਲਾ ਬਾਲਕ ਸੇਵਾ ਸਿੰਘ ਵੱਡਾ ਹੋ ਕੇ ਰਿਆਸਤ ਖਿਲਾਫ ਆਵਾਜ਼ ਬੁਲੰਦ ਕਰੇਗਾ ਅਤੇ ਵਕਤ ਦੇ ਸਫ਼ੇ ਉੱਤੇ ਕਦੇ ਨਾ ਮਿਟਣ ਵਾਲੀ ਇਬਾਰਤ ਲਿਖ ਜਾਵੇਗਾ। sewa singh thikriwala ਦੇ ਪਿਤਾ ਦੇਵਾ ਸਿੰਘ ਪਟਿਆਲਾ ਦੇ ਮਹਾਰਾਜਾ ਰਜਿੰਦਰ ਸਿੰਘ ਦੇ ਹਜ਼ੂਰੀ ਮੁਸਾਹਿਬਾਂ ਵਿੱਚੋਂ ਸਨ ਤੇ ਅਕਸਰ ਉਹਨਾਂ ਦੇ ਕਰੀਬ ਹੀ ਰਹਿੰਦੇ ਸਨ। ਇਸ ਲਈ ਸੇਵਾ ਸਿੰਘ ਦਾ ਮੁੱਢਲਾ ਜੀਵਨ ਪਟਿਆਲੇ ਬਤੀਤ ਹੋਇਆ। ਉਹਨਾਂ ਅੱਠਵੀਂ ਜਮਾਤ ਤੱਕ ਵਿੱਦਿਆ ਪਟਿਆਲਾ ਦੇ ਮਾਡਲ ਸਕੂਲ ਵਿੱਚੋਂ ਪ੍ਰਾਪਤ ਕੀਤੀ। ਰਿਆਸਤ ਦੀ ਰਵਾਇਤ ਅਨੁਸਾਰ ਮਹਾਰਾਜਾ ਰਜਿੰਦਰ ਸਿੰਘ ਨੇ ਦੇਵਾ ਸਿੰਘ ਦੇ ਅਕਾਲ ਚਲਾਣੇ ਬਾਅਦ ਸੇਵਾ ਸਿੰਘ ਨੂੰ ਆਪਣਾ ਮੁਸਾਹਿਬ ਮੁਕੱਰਰ ਕਰ ਲਿਆ। ਰਵਾਇਤ ਸੀ ਕਿ ਮਹਾਰਾਜੇ ਰਿਆਸਤ ਦੇ ਰਹੀਸ ਘਰਾਣਿਆਂ ਦੇ ਯੋਗ ਗੱਭਰੂਆਂ ਨੂੰ ਆਪਣੇ ਇਰਦ ਗਿਰਦ ਦੀਆਂ ਜ਼ਿੰਮੇਵਾਰੀਆਂ ਤੇ ਤਾਇਨਾਤ ਕਰ ਦਿੰਦੇ ਸਨ। ਮਹਾਰਾਜਾ ਰਜਿੰਦਰ ਸਿੰਘ ਦੀ ਮੌਤ ਸਮੇਂ ਉਹਨਾਂ ਦੀ ਗੱਦੀ ਦੇ ਵਾਰਿਸ ਮਹਾਰਾਜਾ ਭੁਪਿੰਦਰ ਸਿੰਘ ਦੀ ਉਮਰ ਕੇਵਲ ਦਸ ਸਾਲ ਦੀ ਸੀ। ਇਸ ਲਈ ਪਟਿਆਲਾ ਰਿਆਸਤ ਦਾ ਸਰਕਾਰੀ ਕੰਮਕਾਰ ਰੀਜੈਂਸੀ ਕੌਂਸਲ ਦੇ ਸਪੁਰਦ ਕਰ ਦਿੱਤਾ ਗਿਆ। ਰੀਜੈਂਸੀ ਕੌਂਸਲ ਨੇ ਮੁਸਾਹਿਬਾਂ ਦੀ ਗਿਣਤੀ ਵਿੱਚ ਭਾਰੀ ਕਟੌਤੀ ਕਰ ਦਿੱਤੀ, ਪਰ ਸੇਵਾ ਸਿੰਘ ਦੀ ਤਲਬ ਜਾਰੀ ਰੱਖੀ। ਉਹਨਾਂ ਦੀ ਨਿਯੁਕਤੀ ਸਿਹਤ ਵਿਭਾਗ ਵਿੱਚ ਬਰਨਾਲਾ ਵਿੱਚ ਕਰ ਦਿੱਤੀ। ਉੱਨੀ ਸੌ ਪੰਜ ਵਿੱਚ ਪਟਿਆਲਾ ਸ਼ਹਿਰ ਵਿੱਚ ਪਲੇਗ ਦੀ ਬਿਮਾਰੀ ਬੜੇ ਜ਼ੋਰ ਨਾਲ ਫੈਲ ਗਈ। ਹਜ਼ਾਰਾਂ ਲੋਕ ਇਸ ਬਿਮਾਰੀ ਕਾਰਨ ਕਾਲਵਸ ਹੋਣੇ ਸ਼ੁਰੂ ਹੋ ਗਏ। ਇਸ ਭਿਆਨਕ ਹਾਲਾਤ ਦੇ ਮੱਦੇਨਜ਼ਰ ਸੇਵਾ ਸਿੰਘ ਦੀ ਤਾਇਨਾਤੀ ਮੁੜ ਪਟਿਆਲਾ ਕਰ ਦਿੱਤੀ ਗਈ। ਉਹਨਾਂ ਦੇ ਸੁਹਿਰਦ ਯਤਨਾਂ ਸਦਕਾ ਸੈਂਕੜੇ ਲੋਕਾਂ ਦੀਆਂ ਜਾਨਾਂ ਬਚ ਗਈਆਂ। ਛੇਤੀ ਬਾਅਦ ਸੇਵਾ ਸਿੰਘ ਨੌਕਰੀ ਛੱਡ ਕੇ ਆਪਣੇ ਜੱਦੀ ਪਿੰਡ ਠੀਕਰੀਵਾਲਾ ਚਲੇ ਗਏ ਤੇ ਤਨੋਂ ਮਨੋਂ ਇਲਾਕੇ ਦੇ ਲੋਕਾਂ ਦੀ ਸੇਵਾ ਵਿੱਚ ਜੁਟ ਗਏ। ਉਹਨਾਂ ਦੀ ਬਿਰਤੀ ਬੁਨਿਆਦੀ ਤੌਰ ਤੇ ਧਾਰਮਿਕ ਸੀ, ਇਸ ਲਈ ਉਹਨਾਂ ਧਰਮ ਪ੍ਰਚਾਰ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਉੱਨੀਵੀਂ ਸਦੀ ਦੇ ਅੰਤਲੇ ਦਹਾਕਿਆਂ ਵਿੱਚ ਸਿੰਘ ਸਭਾ ਸੁਧਾਰ ਲਹਿਰ ਜ਼ੋਰਾਂ ਤੇ ਸੀ। ਇਸ ਲਹਿਰ ਕਾਰਨ ਸਿੱਖ ਸੰਗਤਾਂ ਦੇ ਮਨਾਂ ਵਿੱਚ ਨਵੀਂ ਧਾਰਮਿਕ ਅਤੇ ਸਮਾਜਿਕ ਚੇਤਨਾ ਜਾਗ ਚੁੱਕੀ ਸੀ। ਲਹਿਰ ਦੇ ਪ੍ਰਭਾਵ ਕਾਰਨ ਸਿੱਖ ਚੇਤਨਾ ਵਿੱਚ ਨਵੀਂ ਧਾਰਮਿਕ ਅਤੇ ਸਿਆਸੀ ਸੂਝ ਦਾ ਅਹਿਸਾਸ ਪੈਦਾ ਹੋਇਆ। ਸਿੰਘ ਸਭਾ ਲਹਿਰ ਸਿੱਖਾਂ ਦੇ ਅਜਿਹੇ ਮਨੋਵੇਗ ਦਾ ਪ੍ਰਗਟਾਵਾ ਸੀ, ਜਿਸ ਰਾਹੀਂ ਸਮੁੱਚਾ ਸਿੱਖ ਸਮਾਜ ਆਪਣੀ ਗੁਆਚੀ ਹੋਈ ਮੌਲਿਕ ਅੰਤਰ ਪ੍ਰੇਰਣਾ ਦੀ ਤਲਾਸ਼ ਕਰ ਰਿਹਾ ਸੀ। ਸੇਵਾ ਸਿੰਘ ਪੰਡਿਤ ਗੁਰਬਖਸ਼ ਸਿੰਘ ਪਟਿਆਲੇ ਵਾਲਿਆਂ ਦੇ ਸੰਪਰਕ ਵਿੱਚ ਸਨ ਤੇ ਉਹਨਾਂ ਨੇ ਹੀ ਸੇਵਾ ਸਿੰਘ ਨੂੰ ਸਿੱਖਾਂ ਦੇ ਵਡੇਰੇ ਹਿੱਤਾਂ ਲਈ ਸਿੰਘ ਸਭਾ ਲਹਿਰ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣ ਲਈ ਪ੍ਰੇਰਿਆ।
ਸੇਵਾ ਸਿੰਘ ਪਟਿਆਲਾ ਰਿਆਸਤ ਦੇ ਪਹਿਲੇ ਸਰਦਾਰ ਸਨ, ਜਿਨ੍ਹਾਂ ਨੇ ਮੁਜ਼ਾਰਿਆਂ ਦੀ ਸਾਰੀ ਜ਼ਮੀਨ ਬਿਨਾਂ ਕਿਸੇ ਇਵਜ਼ਾਨੇ ਦੇ ਮੁਜ਼ਾਰਿਆਂ ਨੂੰ ਵਾਪਸ ਕਰ ਦਿੱਤੀ, ਜੋ ਇਹਨਾਂ ਦੇ ਵੱਡੇ ਵਡੇਰਿਆਂ ਦੇ ਸਮੇਂ ਤੋਂ ਪਰਿਵਾਰ ਪਾਸ ਗਹਿਣੇ ਸੀ। ਉੱਨੀ ਸੌ ਪੰਦਰਾਂ ਵਿੱਚ ਪਿੰਡ ਠੀਕਰੀਵਾਲਾ ਵਿੱਚ ਸਿੰਘ ਸਭਾ ਦਾ ਵੱਡਾ ਦੀਵਾਨ ਸਜਾਇਆ ਗਿਆ। ਇਸ ਦੀਵਾਨ ਵਿੱਚ ਗੁਰਮਤਾ ਹੋਇਆ ਕਿ ਅਠਾਰ੍ਹਵੀਂ ਸਦੀ ਵਿੱਚ ਨਵਾਬ ਕਪੂਰ ਸਿੰਘ ਜਿਸ ਸਥਾਨ ਉੱਤੇ ਬਿਰਾਜਮਾਨ ਹੋਏ ਸਨ, ਉਸ ਸਥਾਨ ਤੇ ਪਿੰਡ ਠੀਕਰੀਵਾਲਾ ਵਿੱਚ ਗੁਰਦੁਆਰਾ ਉਸਾਰਿਆ ਜਾਵੇ। ਗੁਰਦੁਆਰੇ ਦੇ ਨਿਰਮਾਣ ਦੀ ਜ਼ਿੰਮੇਵਾਰੀ ਸੇਵਾ ਸਿੰਘ ਨੂੰ ਸੌਂਪੀ ਗਈ। ਇਮਾਰਤ ਮੁਕੰਮਲ ਹੋਣ ਤੋਂ ਬਾਅਦ ਇਹ ਗੁਰਦੁਆਰਾ ਅਕਾਲੀ ਲਹਿਰ ਅਤੇ ਪਰਜਾ ਮੰਡਲ ਲਹਿਰ ਦੀਆਂ ਸਰਗਰਮੀਆਂ ਦਾ ਮਰਕਜ਼ ਬਣਿਆ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲੇ ਬਾਗ ਦੇ ਖੂਨੀ ਸਾਕੇ ਨੇ ਸੇਵਾ ਸਿੰਘ ਠੀਕਰੀਵਾਲਾ ਦੇ ਕੋਮਲ ਹਿਰਦੇ ਨੂੰ ਵਲੂੰਧਰ ਦਿੱਤਾ। ਉਹਨਾਂ ਸ਼ਹੀਦ ਹੋਏ ਸਿੰਘਾਂ ਦੀ ਯਾਦ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਅਖੰਡ ਪਾਠਾਂ ਦਾ ਭੋਗ ਠੀਕਰੀਵਾਲਾ ਦੇ ਗੁਰਦੁਆਰੇ ਵਿੱਚ ਪਵਾਇਆ। ਇਹਨਾਂ ਅਖੰਡ ਪਾਠਾਂ ਵਿੱਚ ਸੰਗਤ ਦੂਰ ਦੁਰਾਡੇ ਇਲਾਕਿਆਂ ਤੋਂ ਜੋਸ਼ ਤੇ ਰੋਸ ਨਾਲ ਪੁੱਜੀ ਅਤੇ ਆਮ ਲੋਕਾਂ ਵਿੱਚ ਅੰਗਰੇਜ਼ ਸਰਕਾਰ ਖਿਲਾਫ ਰੋਹ ਪ੍ਰਚੰਡ ਹੋਣਾ ਸ਼ੁਰੂ ਹੋ ਗਿਆ। ਇਹਨਾਂ ਪਾਠਾਂ ਕਾਰਨ ਤੇ ਬਖਸ਼ੀ ਬਖਸ਼ੀਸ਼ ਸਿੰਘ ਦਾ ਨੇੜਲਾ ਰਿਸ਼ਤੇਦਾਰ ਹੋਣ ਕਾਰਨ ਪਟਿਆਲਾ ਦੀ ਸਰਕਾਰ ਨੇ ਸੇਵਾ ਸਿੰਘ ਦੀਆਂ ਸਾਰੀਆਂ ਸਰਗਰਮੀਆਂ ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ। ਉਸ ਵੇਲੇ ਅੰਗਰੇਜ਼ ਸਰਕਾਰ ਦੀ ਨੀਤੀ ਸਿਆਸੀ ਨੇਤਾਵਾਂ ਨੂੰ ਸਖਤੀ ਨਾਲ ਦਬਾਉਣ ਦੀ ਸੀ। ਜੋ ਵੀ ਕੋਈ ਬਾਗੀਆਂ ਨਾਲ ਹਮਦਰਦੀ ਪ੍ਰਗਟ ਕਰਦਾ ਸੀ, ਉਸ ਨੂੰ ਸਰਕਾਰ ਵਿਰੋਧੀ ਗਿਣਿਆ ਜਾਂਦਾ ਸੀ। ਰਿਆਸਤਾਂ ਦੇ ਸਾਰੇ ਹੀ ਰਾਜੇ ਅੰਗਰੇਜ਼ ਸਰਕਾਰ ਦਾ ਪੱਖ ਲੈ ਰਹੇ ਸਨ, ਪਰ ਪਟਿਆਲਾ ਰਿਆਸਤ ਦੇ ਮਹਾਰਾਜਾ ਭੁਪਿੰਦਰ ਸਿੰਘ ਤਾਂ ਅੰਗਰੇਜ਼ ਸਰਕਾਰ ਦੀ ਸਾਰੇ ਰਾਜਿਆਂ ਨਾਲੋਂ ਵੱਧ ਹਮਾਇਤ ਤੇ ਤੁਲੇ ਹੋਏ ਸਨ। ਉਹਨਾਂ ਜਲਿਆਂਵਾਲੇ ਬਾਗ ਦੇ ਖੂਨੀ ਸਾਕੇ ਨੂੰ ਨਾ ਸਿਰਫ ਵਾਜਿਬ ਠਹਿਰਾਇਆ, ਸਗੋਂ ਇਸ ਸਾਕੇ ਦੀ ਸਰਾਹਨਾ ਕਰਦਿਆਂ ਲੈਫਟੀਨੈਂਟ ਗਵਰਨਰ ਓਡਵਾਇਰ ਨੂੰ ਵਧਾਈ ਦੀ ਤਾਰ ਵੀ ਭੇਜੀ ਸੀ। ਮਹਾਰਾਜਾ ਭੁਪਿੰਦਰ ਸਿੰਘ ਆਪਣੇ ਆਪ ਨੂੰ ਸਿੱਖ ਪੰਥ ਦੇ ਸ਼੍ਰੋਮਣੀ ਆਗੂ ਸਮਝਦੇ ਸਨ। ਉਹ ਨਹੀਂ ਸਨ ਚਾਹੁੰਦੇ ਕਿ ਸਿੱਖ ਪੰਥ ਵਿੱਚ ਕਿਸੇ ਵੀ ਪੱਧਰ ਤੇ ਅੰਗਰੇਜ਼ ਸਰਕਾਰ ਖਿਲਾਫ ਕੋਈ ਹਲਚਲ ਹੋਵੇ। ਉਹ ਹਰ ਅਜਿਹੀ ਆਵਾਜ਼ ਨੂੰ ਸਖਤੀ ਨਾਲ ਕੁਚਲਣ ਦੀ ਠਾਣੀ ਬੈਠੇ ਸਨ। ਨਨਕਾਣਾ ਸਾਹਿਬ ਦਾ ਖੂਨੀ ਸਾਕਾ ਸਿੱਖ ਇਤਿਹਾਸ ਦੇ ਬਿਰਤਾਂਤ ਦਾ ਅਹਿਮ ਵਾਕਿਆ ਹੈ। ਇਸ ਸਾਕੇ ਵਿੱਚ ਦੋ ਸੌ ਸੱਠ ਤੋਂ ਵੱਧ ਸਿਦਕੀ ਸਿੰਘ ਸ਼ਹੀਦ ਹੋਏ ਸਨ। ਸਾਕੇ ਦੀ ਖਬਰ ਸੁਣਦਿਆਂ ਹੀ ਸੇਵਾ ਸਿੰਘ ਨੇ ਇੱਕੀ ਸਿੰਘਾਂ ਦਾ ਜੱਥਾ ਲੈ ਕੇ ਨਨਕਾਣਾ ਸਾਹਿਬ ਵੱਲ ਰਵਾਨਗੀ ਪਾ ਦਿੱਤੀ। ਉਹਨਾਂ ਜੱਥੇ ਦੀ ਰਵਾਨਗੀ ਤੋਂ ਪਹਿਲਾਂ ਰੋਸ ਵਜੋਂ ਕਾਲੀ ਦਸਤਾਰ ਤੇ ਖੱਦਰ ਦੇ ਵਸਤਰ ਪਹਿਨ ਲਏ, ਜੋ ਆਖਰੀ ਵਕਤ ਤੱਕ ਉਹਨਾਂ ਦਾ ਲਿਬਾਸ ਬਣੇ ਰਹੇ। ਉਹਨਾਂ ਦੀ ਨਿਰਸਵਾਰਥ ਸਰਗਰਮੀ ਕਾਰਨ ਪਿੰਡ ਠੀਕਰੀਵਾਲਾ ਤੇ ਗਿਰਦੌਨਵਾ ਦੇ ਇਲਾਕਿਆਂ ਦੀਆਂ ਸਿੱਖ ਸੰਗਤਾਂ ਦੇ ਮਨਾਂ ਵਿੱਚ ਆਪ ਮੁਹਾਰਾ ਜੋਸ਼ ਉੱਠ ਖੜਾ ਹੋਇਆ।
ਪੰਥ ਦੇ ਹਰ ਮੋਰਚੇ, ਭਾਵੇਂ ਨਨਕਾਣਾ ਸਾਹਿਬ ਦਾ ਮੋਰਚਾ ਹੋਵੇ ਜਾਂ ਦਰਬਾਰ ਸਾਹਿਬ ਦਾ ਕੁੰਜੀਆਂ ਦਾ ਮੋਰਚਾ, ਮੁਕਤਸਰ ਸਾਹਿਬ ਦੇ ਗੁਰਦੁਆਰੇ ਨੂੰ ਆਜ਼ਾਦ ਕਰਵਾਉਣ ਦਾ ਮੋਰਚਾ ਹੋਵੇ ਜਾਂ ਗੰਗਸਰ ਜੈਤੋ ਦਾ ਮੋਰਚਾ, ਜਾਂ ਫਿਰ ਨਾਭੇ ਦੇ ਮਹਾਰਾਜੇ ਰਿਪੁਦਮਨ ਸਿੰਘ ਨੂੰ ਦੁਬਾਰਾ ਗੱਦੀ ਤੇ ਬਿਠਾਉਣ ਦਾ ਮੋਰਚਾ ਹੋਵੇ, ਇਲਾਕੇ ਵਿੱਚੋਂ ਸ਼ਹੀਦੀ ਜੱਥੇ ਝੱਟ ਰਵਾਨਗੀ ਪਾ ਦਿੰਦੇ। ਸਾਰੀਆਂ ਸਰਗਰਮੀਆਂ ਦਾ ਕੇਂਦਰ ਬਿੰਦੂ ਪਿੰਡ ਠੀਕਰੀਵਾਲਾ ਹੀ ਹੁੰਦਾ। ਉਹਨਾਂ ਦੀਆਂ ਬਗਾਵਤੀ ਸਰਗਰਮੀਆਂ ਕਾਰਨ ਮਹਾਰਾਜਾ ਭੁਪਿੰਦਰ ਸਿੰਘ ਦਾ ਅਕਸ ਅੰਗਰੇਜ਼ ਦੇ ਮਨ ਵਿੱਚ ਵਿਗੜਨਾ ਸ਼ੁਰੂ ਹੋ ਗਿਆ। ਪਹਿਲਾਂ ਤਾਂ ਮਹਾਰਾਜੇ ਨੇ ਉਹਨਾਂ ਨੂੰ ਬੁਲਾ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਲਾਲਚ ਵੀ ਦਿੱਤੇ, ਰਿਆਸਤ ਦੇ ਸਾਰੇ ਗੁਰਦੁਆਰਿਆਂ ਦਾ ਪ੍ਰਬੰਧ ਵੀ ਉਹਨਾਂ ਦੇ ਹਵਾਲੇ ਕਰਨਾ ਚਾਹਿਆ, ਪਰ ਸੇਵਾ ਸਿੰਘ ਆਪਣੇ ਸੰਕਲਪ ਤੇ ਦ੍ਰਿੜ ਰਹੇ। ਉੱਨੀ ਸੌ ਤੇਈ ਵਿੱਚ ਸਾਰੇ ਉੱਘੇ ਪੰਥਕ ਲੀਡਰਾਂ ਨੂੰ ਲਾਹੌਰ ਦੇ ਕਿਲ੍ਹੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਗਿਣਤੀ ਛੱਤੀ ਦੇ ਕਰੀਬ ਸੀ। ਅੰਗਰੇਜ਼ ਹਕੂਮਤ ਨਾਲ ਲੰਮੀ ਚੌੜੀ ਗੱਲਬਾਤ ਤੋਂ ਪਿੱਛੋਂ ਕੁਝ ਪੰਥਕ ਲੀਡਰਾਂ ਨੇ ਅੰਗਰੇਜ਼ ਦੇ ਤਜਵੀਜ਼ਸ਼ੁਦਾ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਲਈ ਸਹਿਮਤੀ ਜਤਾ ਦਿੱਤੀ। ਜੋ ਸਹਿਮਤ ਹੋ ਗਏ ਉਹ ਰਿਹਾ ਕਰ ਦਿੱਤੇ ਗਏ, ਪਰ ਜੋ ਸਹਿਮਤ ਨਾ ਹੋਏ ਉਹਨਾਂ ਨੂੰ ਮੁੜ ਨਜ਼ਰਬੰਦ ਕਰ ਦਿੱਤਾ। ਇਹਨਾਂ ਨੇਤਾਵਾਂ ਵਿੱਚ ਮਾਸਟਰ ਤਾਰਾ ਸਿੰਘ, ਤੇਜਾ ਸਿੰਘ ਸਮੁੰਦਰੀ, ਗੋਪਾਲ ਸਿੰਘ ਕੌਮੀ, sewa singh thikriwala ਆਦਿ ਸਨ। ਕੁਝ ਮਹੀਨੇ ਹੋਰ ਜੇਲ੍ਹ ਵਿੱਚ ਰੱਖਣ ਤੋਂ ਬਾਅਦ ਅੰਗਰੇਜ਼ ਸਰਕਾਰ ਨੇ ਗੋਡੇ ਟੇਕ ਦਿੱਤੇ ਤੇ ਇਹਨਾਂ ਖਿਲਾਫ ਮੁਕੱਦਮੇ ਵਾਪਸ ਲੈ ਕੇ ਸਤੰਬਰ ਉੱਨੀ ਸੌ ਛੱਬੀ ਨੂੰ ਰਿਹਾ ਕਰ ਦਿੱਤਾ। ਰਿਹਾਈ ਵਾਲੇ ਲੀਡਰਾਂ ਵਿੱਚ sewa singh thikriwala ਵੀ ਸਨ, ਪਰ ਉਹਨਾਂ ਨੂੰ ਲਾਹੌਰ ਕਿਲ੍ਹੇ ਦੇ ਬਾਹਰ ਖੜ੍ਹੀ ਪਟਿਆਲਾ ਪੁਲਿਸ ਨੇ ਦੁਬਾਰਾ ਹਿਰਾਸਤ ਵਿੱਚ ਲੈ ਲਿਆ ਤੇ ਪਟਿਆਲੇ ਲੈ ਆਂਦਾ। ਉਹਨਾਂ ਖਿਲਾਫ ਡੇਰਾ ਬਾਬਾ ਗਾਂਧਾ ਸਿੰਘ ਬਰਨਾਲਾ ਵਿੱਚੋਂ ਗੜਵੀ ਚੋਰੀ ਕਰਨ ਦਾ ਮੁਕੱਦਮਾ ਦਰਜ ਕੀਤਾ ਗਿਆ, ਪਰ ਡੇਰਾ ਬਾਬਾ ਗਾਂਧਾ ਸਿੰਘ ਬਰਨਾਲਾ ਦੇ ਮਹੰਤ ਰਘਬੀਰ ਸਿੰਘ ਨੇ ਅਦਾਲਤ ਵਿੱਚ ਪੇਸ਼ ਹੋ ਕੇ ਬਿਆਨ ਦਰਜ ਕਰਵਾ ਦਿੱਤਾ ਕਿ ਡੇਰੇ ਦੀ ਕੋਈ ਗੜਵੀ ਚੋਰੀ ਨਹੀਂ ਹੋਈ। ਮੈਜਿਸਟ੍ਰੇਟ ਨੇ ਪਟਿਆਲਾ ਪੁੱਜ ਕੇ ਰਿਆਸਤ ਦੇ ਆਲਾ ਅਫਸਰਾਂ ਨੂੰ ਇਹ ਦੱਸ ਦਿੱਤਾ ਕਿ ਹੁਣ ਇਸ ਕੇਸ ਵਿੱਚ ਹੋਰ ਵਧੇਰੇ ਸਮੇਂ ਲਈ ਸੇਵਾ ਸਿੰਘ ਨੂੰ ਜੇਲ੍ਹ ਵਿੱਚ ਨਹੀਂ ਰੱਖਿਆ ਜਾ ਸਕਦਾ। ਪੱਚੀ ਅਕਤੂਬਰ ਉੱਨੀ ਸੌ ਛੱਬੀ ਨੂੰ ਮਹਾਰਾਜਾ ਭੁਪਿੰਦਰ ਸਿੰਘ ਦੇ ਹੁਕਮ ਤੇ ਸੇਵਾ ਸਿੰਘ ਖਿਲਾਫ ਨਵੇਂ ਵਾਰੰਟ ਜਾਰੀ ਕਰਕੇ ਪਟਿਆਲਾ ਜੇਲ੍ਹ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਪੰਥਕ ਸਫਾ ਵਿੱਚ ਉਹਨਾਂ ਦੀ ਰਿਹਾਈ ਦੀ ਮੰਗ ਜ਼ੋਰ ਫੜ ਗਈ। ਮਾਸਟਰ ਤਾਰਾ ਸਿੰਘ ਤੇ ਬਾਬਾ ਖੜਕ ਸਿੰਘ ਨੇ ਵੀ ਢਿੱਲ ਲਾਈ। sewa singh thikriwala ਦਾ ਕਾਰਜ ਖੇਤਰ ਹੁਣ ਕੇਵਲ ਅਕਾਲੀ ਸਰਗਰਮੀਆਂ ਤੱਕ ਸੀਮਤ ਨਹੀਂ ਸੀ। ਉਹਨਾਂ ਪਰਜਾ ਮੰਡਲ ਦੀਆਂ ਸਰਗਰਮੀਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਸੀ। ਫਰਵਰੀ ਉੱਨੀ ਸੌ ਅਠਾਈ ਵਿੱਚ ਉਹ ਜਦੋਂ ਅਜੇ ਪਟਿਆਲੇ ਜੇਲ੍ਹ ਵਿੱਚ ਹੀ ਸਨ, ਉਹਨਾਂ ਨੂੰ ਰਿਆਸਤੀ ਪਰਜਾ ਮੰਡਲ ਦਾ ਪਹਿਲਾ ਪ੍ਰਧਾਨ ਚੁਣ ਲਿਆ ਗਿਆ।
ਇਹ ਮੀਟਿੰਗ ਬਰਨਾਲਾ ਤਹਿਸੀਲ ਦੇ ਪਿੰਡ ਸੇਖਾ ਵਿੱਚ ਬਖਸ਼ੀਸ਼ ਸਿੰਘ ਕੱਟੂ ਦੀ ਪ੍ਰਧਾਨਗੀ ਹੇਠ ਹੋਈ ਸੀ। ਪਰਜਾ ਮੰਡਲ ਦੇ ਨਿਸ਼ਾਨੇ ਤਕਰੀਬਨ ਅਕਾਲੀ ਦਲ ਨਾਲ ਮਿਲਦੇ ਜੁਲਦੇ ਸਨ। ਪਰਜਾ ਮੰਡਲ ਦਾ ਜ਼ਿਆਦਾ ਵਿਸਤਾਰ ਤੇ ਪ੍ਰਭਾਵ ਪਟਿਆਲਾ, ਨਾਭਾ, ਜੀਂਦ, ਮਲੇਰਕੋਟਲਾ, ਫਰੀਦਕੋਟ, ਕਪੂਰਥਲਾ, ਕਲਸੀਆਂ, ਨਾਲਾਗੜ੍ਹ, ਪਟੌਦੀ, ਸ਼ਿਮਲੇ ਦੀਆਂ ਪਹਾੜੀਆਂ ਤੇ ਲੋਹਾਰੂ ਦੀਆਂ ਰਿਆਸਤਾਂ ਵਿੱਚ ਪ੍ਰਚੰਡ ਹੋਇਆ। ਉਹਨਾਂ ਦੀ ਆਖਰੀ ਗ੍ਰਿਫਤਾਰੀ ਜਨਵਰੀ ਉੱਨੀ ਸੌ ਚੌਂਤੀ ਵਿੱਚ ਹੋਈ ਤੇ ਬਰਨਾਲਾ ਦੇ ਸਪੈਸ਼ਲ ਮੈਜਿਸਟ੍ਰੇਟ ਪ੍ਰੀਤਮ ਸਿੰਘ ਸਿੱਧੂ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਜਦੋਂ ਮੈਜਿਸਟ੍ਰੇਟ ਨੇ ਪੁੱਛਿਆ ਕਿ ਕੀ ਉਹ ਆਪਣਾ ਦੋਸ਼ ਕਬੂਲਦੇ ਹਨ, ਤਾਂ ਉਹਨਾਂ ਜਵਾਬ ਨਾ ਵਿੱਚ ਦੇ ਕੇ ਇਹ ਵੀ ਆਖ ਦਿੱਤਾ ਕਿ ਉਹ ਆਪਣੇ ਪੱਖ ਵਿੱਚ ਕੋਈ ਸਫਾਈ ਵਗੈਰਾ ਪੇਸ਼ ਨਹੀਂ ਕਰਨਾ ਚਾਹੁੰਦੇ। ਉਹ ਜਾਣਦੇ ਸਨ ਕਿ ਉਹਨਾਂ ਨੂੰ ਹਰ ਹਾਲ ਕੈਦ ਕੀਤਾ ਜਾਣਾ ਹੈ, ਲਿਹਾਜ਼ਾ ਮੁਕੱਦਮੇ ਦੀ ਪੈਰਵੀ ਕਰਨ ਦੇ ਕੋਈ ਅਰਥ ਨਹੀਂ। ਮੈਜਿਸਟ੍ਰੇਟ ਨੇ ਗਿਆਰਾਂ ਫਰਵਰੀ ਉੱਨੀ ਸੌ ਚੌਂਤੀ ਨੂੰ ਫੈਸਲਾ ਸੁਣਾ ਦਿੱਤਾ ਅਤੇ ਅਲੱਗ-ਅਲੱਗ ਦੋਸ਼ਾਂ ਵਿੱਚ ਛੇ ਸਾਲ ਦੀ ਕੈਦ ਬਾਮੁਸ਼ੱਕਤ ਸੁਣਾ ਦਿੱਤੀ। ਉਹਨਾਂ ਨੂੰ ਫਿਰ ਪਟਿਆਲਾ ਜੇਲ੍ਹ ਵਿੱਚ ਤਬਦੀਲ ਕਰ ਦਿੱਤਾ। ਉੱਥੇ ਉਹਨਾਂ ਨੂੰ ਤਸੀਹੇ ਦਿੱਤੇ ਗਏ। ਜੇਲ੍ਹ ਅਧਿਕਾਰੀਆਂ ਨੇ ਬੇਹੱਦ ਤੰਗ ਪਰੇਸ਼ਾਨ ਕੀਤਾ। ਖਾਣੇ ਵਿੱਚ ਤਰ੍ਹਾਂ ਤਰ੍ਹਾਂ ਦੀ ਮਿਲਾਵਟ ਕੀਤੀ ਜਾਂਦੀ ਤਾਂ ਕਿ ਉਹ ਕਿਸੇ ਨਾ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਕੇ ਜੇਲ੍ਹ ਵਿੱਚ ਹੀ ਕਾਲਵਸ ਹੋ ਜਾਣ। ਉਹਨਾਂ ਇਸ ਵਤੀਰੇ ਖਿਲਾਫ ਭੁੱਖ ਹੜਤਾਲ ਕਰ ਦਿੱਤੀ। ਲੰਮੀ ਭੁੱਖ ਹੜਤਾਲ ਕਾਰਨ ਉਹਨਾਂ ਦੀ ਸਿਹਤ ਬੇਹੱਦ ਵਿਗੜ ਗਈ। ਇਤਿਹਾਸਕ ਹਵਾਲਿਆਂ ਅਨੁਸਾਰ ਨੌ ਮਹੀਨਿਆਂ ਦੀ ਲੰਮੀ ਭੁੱਖ ਹੜਤਾਲ ਦੌਰਾਨ ਉਹਨਾਂ ਨੂੰ ਨਲਕੀ ਰਾਹੀਂ ਜਬਰੀ ਖੁਰਾਕ ਦਿੱਤੀ ਜਾਂਦੀ ਸੀ। ਇੱਕ ਦਿਨ ਨਲਕੀ ਵਿੱਚ ਉਬਲਦਾ ਦੁੱਧ ਪਾ ਦਿੱਤਾ, ਜਿਸ ਕਾਰਨ ਅੰਤੜੀਆਂ ਵਿੱਚ ਜ਼ਖਮ ਹੋ ਗਏ ਤੇ ਖੂਨ ਦੀਆਂ ਉਲਟੀਆਂ ਲੱਗ ਗਈਆਂ। ਇਸ ਦਰਿੰਦਗੀ ਦੀ ਤਾਬ ਨਾ ਸਹਾਰਦਿਆਂ ਉੱਨੀ ਤੇ ਵੀਹ ਜਨਵਰੀ ਉੱਨੀ ਸੌ ਪੈਂਤੀ ਦੀ ਅੱਧੀ ਰਾਤ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੋ ਗਿਆ। ਸ਼ਹੀਦ sewa singh thikriwala ਦਾ ਸੰਸਕਾਰ ਪਰਿਵਾਰ ਦੇ ਜੀਆਂ ਦੀ ਗੈਰ ਹਾਜ਼ਰੀ ਵਿੱਚ ਰਿਆਸਤ ਦੇ ਅਹਿਲਕਾਰਾਂ ਨੇ ਹੀ ਕਰ ਦਿੱਤਾ ਅਤੇ ਅਸਥੀਆਂ ਵੀ ਪਰਿਵਾਰ ਦੇ ਹਵਾਲੇ ਨਾ ਕੀਤੀਆਂ। ਬਾਅਦ ਵਿੱਚ ਮਹਾਰਾਣੀ ਮਹਿੰਦਰ ਕੌਰ ਦੇ ਯਤਨਾਂ ਨਾਲ ਅਸਥੀਆਂ ਪਰਿਵਾਰ ਦੇ ਹਵਾਲੇ ਕੀਤੀਆਂ ਗਈਆਂ, ਜਿਨ੍ਹਾਂ ਨੂੰ ਸਿੱਖ ਸੰਗਤ ਵੱਲੋਂ ਵੱਡੇ ਜਲੂਸ ਦੀ ਸ਼ਕਲ ਵਿੱਚ ਪਹਿਲਾਂ ਉਹਨਾਂ ਦੇ ਪਿੰਡ ਠੀਕਰੀਵਾਲਾ ਲਿਜਾਇਆ ਗਿਆ ਅਤੇ ਫਿਰ ਕੀਰਤਪੁਰ ਸਾਹਿਬ ਵਿਖੇ ਜਲ ਪ੍ਰਵਾਹ ਕੀਤਾ ਗਿਆ। ਲੇਖਕ ਮਰਹੂਮ ਬੀਰ ਦਵਿੰਦਰ ਸਿੰਘ, ਆਵਾਜ਼ ਅਵਤਾਰ ਸਿੰਘ ਢਿੱਲੋਂ। ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।